ਮਿੱਤਰੋ, ਸ਼ਹਿਰ ਫਰੀਦਕੋਟ ਦੇ ਵਿੱਚ ਫਾਰਮ ਟਰੈਕ ਵਾਲਿਆਂ ਦੀ ਏਜੰਸੀ ਦੇ ਵਿੱਚ ਖੜੇ ਆ। ਬਾਈਆਂ ਨੇ ਚਾਰ tractor ਨਵੇਂ ਟਰੈਕਟਰਾਂ ਦੇ ਵਿੱਚ ਕੱਟੇ ਆ। ਸੋ ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਕੀ ਹਾਲ ਆ ਅੰਕਲ ਜੀ?
ਠੀਕ ਹੈ ਜੀ।
ਠੀਕ ਠਾਕ ਜੀ?
ਠੀਕ ਹੈ, ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਜਿਹੜਾ ਫੋਰਡ 3630 ਹੈ, ਇਹ ਕਿਹੜਾ ਮਾਡਲ ਆ ਜੀ?
ਇਹ 2000 ਮਾਡਲ ਆ ਜੀ।
ਪੂਰਾ 2000?
ਪੂਰਾ 2000।
ਠੀਕ ਆ, 2000 ਮਾਡਲ tractor ਆ। ਨੰਬਰ ਅੰਕਲ ਜੀ ਇਹ ਪੰਜਾਬ ਆ?
ਨੰਬਰ ਪੰਜਾਬ ਜੀ।
ਠੀਕ ਆ, ਪੰਜਾਬ ਦਾ ਨੰਬਰ ਆ। ਜੇ ਗੱਲ ਕਰੀਏ ਰੰਗ ਪੇਂਟ ਦੀ ਜੀ, ਰੰਗ ਪੇਂਟ ਮਤਲਬ ਓਰੀਜਨਲ ਆ ਸਾਰਾ?
tractor ਓਰੀਜਨਲ ਰੰਗ, ਮਗਰਾੜ ਰੰਗ ਹੋਏ ਵੇ ਆ ਜੀ।
ਮਗਰਾੜ ਰੰਗ ਹੋਏ ਆ, ਬਾਕੀ ਸ਼ੋਅ ਵਾਲਾ ਸਾਰਾ ਓਰੀਜਨਲ ਆ ਰੰਗ ਪੇਂਟ। ਟਾਇਰਾਂ ਦੀ ਗੱਲ ਕਰੀਏ ਅੰਕਲ ਇਹਦੇ?
ਟਾਇਰ ਤਾਂ 90 ਪੈਸੇ ਆ ਜੀ ਮਗਰ।
ਚਾਰੇ ਟਾਇਰ?
ਹਾਂਜੀ।
ਠੀਕ ਆ, ਚਾਰੇ ਟਾਇਰ tractor ਦੇ 90 ਪੈਸੇ ਆ। ਕੰਡੀਸ਼ਨ ਚੈੱਕ ਕਰੋ, ਮਗਰਾੜ ਦੁਬਾਰਾ ਰੰਗ ਹੋ ਕੇ ਲੱਗੇ ਆ, ਹਨਾ ਅੰਕਲ ਜੀ? ਇਹਦੇ ਨਾਲ ਸਮਾਨ ਕੀ ਕੁਝ ਆ ਜੀ?
ਡੰਡਾ ਫੱਟੀ।
ਛਤਰੀ ਹੈ ਨਹੀਂ? ਠੀਕ ਆ, ਡੰਡਾ ਫੱਟੀ ਸਮਾਨ ਨਾਲ ਆ। ਕੰਡੀਸ਼ਨ ਚੈੱਕ ਕਰੋ ਤੁਸੀਂ, tractor ਪੂਰਾ ਸਾਫ ਆ, ਮਗਰਾੜ ਕੱਲੇ ਲੱਗੇ ਆ। ਬਾਕੀ tractor ਸ਼ੋ ਸ਼ੂ ਦਾ ਸਾਰਾ ਓਰੀਜਨਲ ਆ। ਬਾਕੀ ਇੰਜਨ ਗੇਅਰ ਦਾ ਅਗਲਾ ਵਾਹ ਕੇ ਲੈ ਜੀ ਅੰਕਲ ਜੀ, ਵੀ ਫੁੱਲ ਗਾਰੰਟੀ ਹੈ ਤੁਹਾਡੀ। ਠੀਕ ਆ, ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਹੈ ਇਹਦੀ?
295 ਜੀ।
2,95,000 ਡਿਮਾਂਡ ਆ। ਜਿਹੜਾ ਅੰਕਲ ਜੀ ਵੀਡੀਓ ਕਰਕੇ ਆਉਂਦਾ ਸ਼ੇਅਰ,
ਮਾਣ ਤਾਨ ਹੋ ਜੂਗਾ ਜੀ।
ਫੁੱਲ ਮਾਣ ਤਾਨ ਕਰੋਗੇ?
ਹਾਂਜੀ।
ਠੀਕ ਆ, ਪੂਰਾ ਮਾਣ ਤਾਨ ਕੀਤਾ ਜਾਊਗਾ। ਵੀਡੀਓ ਦੱਬ ਕੇ ਕਰ ਦਿਓ ਸ਼ੇਅਰ ਤੁਸੀਂ, ਇੰਜਨ ਗੇਅਰ ਦਾ ਵਾਹ ਕੇ ਲੈ ਜਾਓ ਹਨਾ।
ਹਾਂਜੀ।
ਤੇ ਇਧਰੋਂ ਆ ਗਿਆ ਜੀ ਮਹਿੰਦਰਾ 475 DI, ਇਹ ਕਿਹੜਾ ਮਾਡਲ ਆ?
99 ਮਾਡਲ।
1999 ਮਾਡਲ ਆ, ਨੰਬਰ ਪੰਜਾਬ ਹੀ ਆ।
ਨੰਬਰ ਪੰਜਾਬ ਜੀ।
ਪੰਜਾਬ ਦਾ ਨੰਬਰ ਆ। ਤੇ ਰੰਗ ਪੇਂਟ ਅੰਕਲ ਇਹ?
ਰੰਗ ਪੇਂਟ ਸਾਰਾ ਰੀਜਨਲ ਜੀ।
ਇਹ ਸਾਰਾ ਰੀਜਨਲ ਆ।
ਹਾਂਜੀ।
ਆ ਜਿਵੇਂ ਵੀ ਹੈਗਾ ਹੈ ਸਾਰਾ tractor ਰੀਜਨਲ ਆ। ਟਾਇਰ ਅੰਕਲ ਜੀ ਇਹਦੇ?
ਟਾਇਰ ਇਹਦੇ 40 ਕੁ ਪੈਸੇ ਆ ਜੀ।
ਚਾਰੇ ਟਾਇਰ 40 ਤੋਂ 45 ਪੈਸੇ ਟਾਇਰ ਆ ਚਾਰੇ tractor ਦੇ। ਵੇਖ ਸਕਦੇ ਹੋ ਤੁਸੀਂ ਕੰਡੀਸ਼ਨ tractor ਦੀ। ਬਾਕੀ ਛੋਟੇ ਜ਼ਿਮੀਂਦਾਰ ਵਾਸਤੇ ਵਧੀਆ ਜੀ, ਹਨਾ?
ਹਾਂਜੀ, ਡਬਲ ਕਲੱਚ ਆ ਜੀ।
ਠੀਕ ਆ, ਡਬਲ ਕਲੱਚ ਆ। ਰੋਟਾਵੇਟਰ ਵੀ ਫਿਰ ਤਾਂ ਵਧੀਆ ਖਿੱਚੂਗਾ। ਡਬਲ ਕਲੱਚ tractor ਆ, ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ, ਸਾਫ ਆ ਵੈਸੇ tractor.
ਹਾਂਜੀ।
ਤੇ ਸਮਾਨ ਇਹਦੇ ਨਾਲ ਪੂਰਾ, ਡੰਡਾ ਫੱਟੀ ਛਤਰੀ?
ਫੱਟੀ ਛਤਰੀ ਨਾਲ ਆ ਜੀ।
ਠੀਕ ਆ, ਇਹਦੇ ਨਾਲ ਸਮਾਨ tractor ਦੇ ਨਾਲ ਪੂਰਾ, ਡੰਡਾ ਫੱਟੀ ਛਤਰੀ। ਬਾਕੀ ਤੇਲ ਦਾ ਖਰਚਾ ਇਹਦਾ ਬਹੁਤ ਘੱਟ ਆਣਾ 475 ਦਾ। ਬਾਕੀ ਇਹਦੀ ਡਿਮਾਂਡ ਦੱਸੋ ਜੀ ਕਿੰਨੀ ਆ?
ਇਹਦੀ 2.10।
2,10,000 ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ?
ਜੇ ਵੀਡੀਓ ਸ਼ੇਅਰ ਕਰਕੇ ਕੋਈ 10,000 ਮਾਨ ਕਰ ਦਾਂਗੇ।
2 ਲੱਖ ਦਾ ਦੇ ਦਿਓਗੇ? ਠੀਕ ਆ, 10,000 ਦਾ ਸਿੱਧਾ ਮਾਨ ਤਾਨ ਹੋਊਗਾ ਜਿਹੜਾ ਕਰਕੇ ਆਊਗਾ ਵੀਡੀਓ ਸ਼ੇਅਰ। ਬਾਕੀ tractor 'ਚ ਕੋਈ ਕਮੀ ਨਹੀਂ, ਵਾਹ ਕੇ ਲੈ ਜਾਣ ਹਨਾ। ਠੀਕ ਹੈ ਜੀ। ਜਿਹੜਾ ਇੱਧਰ ਆ ਗਿਆ 265 DI, ਇਹ ਕਿਹੜਾ ਮਾਡਲ ਹੈ ਜੀ?
ਇਹ 98 ਮਾਡਲ ਹੈ।
98 ਮਾਡਲ ਆ। ਟਾਇਰ ਅੰਕਲ ਇਹਦੇ ਨਵੇਂ ਹੀ ਆ ਨਾ?
ਇਹਦੇ ਟਾਇਰ ਨਵੇਂ ਆ ਜੀ, ਅਗਲੇ 60 ਕੁ ਪੈਸੇ, ਮਗਰਲੇ ਨਵੇਂ ਆ।
ਮਗਰਲੇ ਬਿਲਕੁਲ ਟਾਇਰ ਨਵੇਂ ਆ, ਮੂਹਰਲੇ 60 ਕੁ ਪੈਸੇ ਆ। ਨੰਬਰ ਪੰਜਾਬ ਆ ਇਹ ਵੀ। ਮਾਡਲ?
ਮਾਡਲ 98।
98 ਮਾਡਲ ਆ। ਰੰਗ ਪੇਂਟ ਦਾ ਹੀ ਰੀਜਨਲ ਆ?
ਰੰਗ
ਠੀਕ ਆ, ਸਾਰਾ ਰੀਜਨਲ tractor ਆ, ਕੰਡੀਸ਼ਨ ਚੈੱਕ ਕਰੋ ਤੁਸੀਂ, ਸਾਫ ਪਿਆ ਪੂਰਾ ਤੇ ਸਮਾਨ ਪੂਰਾ ਹੀ ਇਹਦੇ ਨਾਲ,
ਹਾਂਜੀ, ਸਮਾਨ ਪੂਰਾ, ਡੰਡਾ ਫੱਟੀ ਛਤਰੀ।
ਡੰਡਾ ਫੱਟੀ ਛਤਰੀ ਸਾਰਾ ਸਮਾਨ tractor ਦੇ ਨਾਲ ਆ। ਬੰਪਰ ਬੁੰਪਰ ਅੰਕਲ ਜਿਵੇਂ ਲੱਗਾ ਹੀ ਦਿਓਗੇ ਨਾ? ਠੀਕ ਆ, tractor 'ਚ ਕੋਈ ਵੀ ਕਮੀ ਨਹੀਂ, ਵਾਹ ਕੇ ਚਲਾ ਕੇ tractor ਲਿਆ ਸਕਦੇ ਹੋ। ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਜੀ
1,70,000।
1,70,000 ਡਿਮਾਂਡ ਆ, ਜਿਹੜਾ ਵੀਡੀਓ ਕਰਕੇ ਆਉਂਦਾ ਜੀ ਸ਼ੇਅਰ ਫੁੱਲ ਮਾਨਤਾਨ।
ਮਾਨਤਾਨ ਹੋ ਜੂਗਾ ਜੀ। ਹਾਂਜੀ।
ਠੀਕ ਆ, ਫੁੱਲ ਮਾਨਤਾਨ ਕੀਤਾ ਜਾਊਗਾ ਜੀ। ਇੰਜਨ ਗੇਅਰ ਦਾ ਭਲਾ ਤੁਸੀਂ ਵਾਹ ਕੇ ਲੈ ਜਾਓ, ਇੰਨੀ ਗਾਰੰਟੀ ਆਪਣੀ। ਜਿਹੜਾ ਆ ਗਿਆ ਜੀ ਸੋਨਾਲੀਕਾ DI 60, ਇਹ ਕਿਹੜਾ ਮਾਡਲ ਆ?
ਇਹ 2001 ਮਾਡਲ ਹੈ ਜੀ।
2001 ਮਾਡਲ ਆ, ਪੰਜਾਬ ਨੰਬਰ ਆ ਨਾ।
ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ ਜੀ,
ਟਾਇਰ ਇਹਦੇ ਹੈਗੇ 35 ਤੋਂ 40 ਪੈਸੇ।
ਚਾਰੇ 40 ਪੈਸੇ ਟਾਇਰ ਆ, ਨੰਬਰ ਪੰਜਾਬ ਆ।
ਹਾਂਜੀ।
ਤੇ ਰੰਗ ਪੇਂਟ ਦਾ ਜੀ
ਰੰਗ ਪੇਂਟ ਦਾ ਰੀਜਨਲ ਆ, ਪਾਵਰ ਸਟੀਅਰਿੰਗ ਹੋਇਆ ਵਾ ਜੀ।
ਮਤਲਬ ਹੋਇਆ ਵਿਆਹ, ਬਾਅਦ ਚੋਂ ਕਰਾਇਆ, ਪਾਵਰ ਸਟੀਅਰਿੰਗ ਹੋਇਆ ਵਿਆਹ ਤੇ ਰੰਗ ਪੇਂਟ ਦਾ ਸਾਰਾ ਰੀਜਨਲ ਆ।
ਹਾਂ, ਓਕੇ। ਹਾਂਜੀ।
ਬਾਕੀ tractor ਤੁਹਾਡੇ ਸਾਹਮਣੇ ਆ, ਕੰਡੀਸ਼ਨ ਚੈੱਕ ਕਰੋ। ਕਾਗਜ਼ ਪੱਤਰ ਅੰਕਲ ਜਿਹੜੇ ਆਪਾਂ ਚਾਰੇ tractor ਵਿਖਾਏ ਵੀਡੀਓ 'ਚ, ਕਾਗਜ਼ ਪੱਤਰ ਪੂਰੇ ਆ,
ਸਾਰੇ ਕਾਗਜ਼ ਪੱਤਰ ਪੂਰੇ, ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਹੈ।
ਤੁਹਾਡੀ ਪੂਰੀ ਗਾਰੰਟੀ ਆ।
ਹਾਂਜੀ।
ਇੰਜਨ ਗੇਅਰ ਦਾ ਵੀ ਭਲਾ ਵਾਹ ਕੇ ਲੈ ਜਾਈਏ, ਡਬਲ ਕਲੱਚ ਹੀ ਹੋਊਗਾ ਨਾ?
ਇਹ ਡਬਲ ਕਲੱਚ ਹੈ ਜੀ।
ਠੀਕ ਹੈ ਜੀ। 16 9 28 ਦੇ ਚਾਰੇ ਟਾਇਰ ਅੱਧੇ ਕੁ ਲਾ ਲਓ, 40 ਤੋਂ 45 ਪੈਸੇ ਟਾਇਰ ਆ, ਸਮਾਨ ਪੂਰਾ, ਡੰਡਾ ਫੱਟੀ ਛਤਰੀ। ਇਹਦੀ ਕੀ ਡਿਮਾਂਡ ਅੰਕਲ ਜੀ?
ਇਹਦੀ 2,35,000।
2,35,000 ਡਿਮਾਂਡ ਆ, ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ
ਉਹਦਾ ਮਾਨਤਾਨ ਹੋ ਜੂਗਾ 5,000 ਦਾ।
5000 ਦਾ, 2,30,000 ਦਾ ਰਹਿ ਗਿਆ ਨਾ।
ਹਾਂਜੀ।
ਠੀਕ ਆ ਅੰਕਲ ਜੀ, ਇੱਕ ਵਾਰੀ ਆਪਣਾ ਐਡਰੈਸ ਦੱਸਿਓ।
ਆਪਣਾ ਇਹ ਕੋਟਕਪੂਰਾ ਰੋਡ, ਫਰੀਦਕੋਟ।
ਸ਼ਹਿਰ ਫਰੀਦਕੋਟ, ਕੋਟਕਪੂਰਾ ਰੋਡ ਤੇ ਫਾਰਮ ਟਰੈਕ ਵਾਲਿਆਂ ਦੀ ਏਜੰਸੀ 'ਚ ਆਪਾਂ ਨੂੰ ਆ ਚਾਰੇ tractor ਮਿਲ ਜਾਣਗੇ, ਹਨਾ ਜੀ?
ਹਾਂਜੀ ਹਾਂਜੀ। ਹਾਂਜੀ।
ਠੀਕ ਆ, ਨੰਬਰ ਬੋਲਿਓ ਅੰਕਲ ਜੀ।
81969 00439।
ਹਾਂਜੀ ਅੰਕਲ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਮਾਨਤਾਨ ਤੁਸੀਂ ਕਰਨਾ।
ਜ਼ਰੂਰ ਜੀ।
ਠੀਕ ਆ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।